ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅਨੰਦਪੁਰ ਸਿੱਖਿਆ ਦਾ ਕੇਂਦਰ ਕਿਵੇਂ ਬਣਿਆ? ਮੁੰਸ਼ੀ ਸਾਹਿਬ ਚੰਦ ਗੁਰੂ ਘਰ ਦੇ ਗ੍ਰੰਥੀ ਸਨ। ਸਮਾਂ ਮਿਲਣ ਉੱਪਰ ਉਹ ਬੱਚਿਆਂ ਨੂੰ ਗੁਰੂ ਘਰ ਵਿੱਚ ਗੁਰਮੁਖੀ ਪੜ੍ਹਾਉਣ ਦੀ ਸੇਵਾ ਵੀ ਕਰਦੇ ਸਨ। ਸਾਹਿਬਜ਼ਾਦੇ ਗੋਬਿੰਦ ਰਾਏ ਨੇ ਪਟਨੇ ਤੋਂ ਅਨੰਦਪੁਰ ਪੁੱਜਣ ਲਈ ਮੁੰਸ਼ੀ ਸਾਹਿਬ ਗੁਰੂ ਪਾਸੋਂ ਗੁਰਮੁਖੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਸਮੇਂ ਗੁਰਮੁਖੀ ਸਿੱਖਣੀ ਹਰ ਸਿੱਖ ਲਈ ਜ਼ਰੂਰੀ ਸੀ, ਕਿਉਂਕਿ ਇਸ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਲਿਖੀ ਹੋਈ ਸੀ। ਗੋਬਿੰਦ ਰਾਏ ਜੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸਨ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਦੀ ਪੂਰੀ ਬਾਣੀ 6 ਮਹੀਨੇ ਅੰਦਰ ਜ਼ੁਬਾਨੀ ਯਾਦ ਕਰ ਲਈ। ਸਾਹਿਬਜ਼ਾਦੇ ਗੋਬਿੰਦ ਰਾਏ ਜੀ ਨੂੰ ਫਾਰਸੀ ਪੜ੍ਹਾਉਣ ਲਈ ਮੁੰਸ਼ੀ ਪੀਰ ਮੁਹੰਮਦ ਕਾਜੀ ਨੂੰ ਲਗਾਇਆ ਗਿਆ। ਸੰਸਕ੍ਰਿਤ, ਹਿੰਦੀ ਤੇ ਬ੍ਰਿਜ ਭਾਸ਼ਾ ਉਹਨਾਂ ਪੰਡਤ ਕਿਰਪਾ ਰਾਮ ਦੱਤ ਕੋਲੋਂ ਪੜ੍ਹੀਆਂ। ਇਸ ਤਰ੍ਹਾਂ ਗੋਬਿੰਦ ਰਾਏ ਜੀ ਗੁਰਮੁਖੀ, ਫਾਰਸੀ, ਸੰਸਕ੍ਰਿਤ ਤੇ ਹਿੰਦੀ ਦੇ ਚੋਟੀ ਦੇ ਵਿਦਵਾਨਾਂ ਵਿੱਚੋਂ ਇੱਕ ਹੋ ਗਏ। 1680 ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਸੰਸਕ੍ਰਿਤ ਪੜ੍ਹਾਉਣ ਵਾਲੀਆਂ ਸੰਸਥਾਵਾਂ ਬੰਦ ਕਰ ਦਿੱਤੀਆਂ ਗਈਆਂ। ਗੁਰੂ ਜੀ ਨੇ ਉਹਨਾਂ ਸੰਸਥਾਵਾਂ ਦੇ ਵਿਦਵਾਨਾਂ ਨੂੰ ਸੱਦੇ ਪੱਤਰ ਭੇਜੇ ਤੇ ਉਹਨਾਂ ਨੂੰ ਖਰਚਾ ਵੀ ਭੇਜਿਆ, ਤਾਂ ਜੋ ਉਹਨਾਂ ਨੂੰ ਅਨੰਦਪੁਰ ਪੁੱਜਣ ਵਿੱਚ ਕੋਈ ਔਕੜ ਪੇਸ਼ ਨਾ ਆਵੇ। ਉਹਨਾਂ ਦੇ ਅਨੰਦਪੁਰ ਪੁੱਜਣ ਉੱਤੇ ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਹਿਸਾਬ ਨਾਲ ਤਨਖਾਹਾਂ ਉੱਪਰ ਰੱਖਿਆ ਗਿਆ। 1686 ਵਿੱਚ ਪੰਡਤ ਰਘੁਨਾਥ ਨੇ ਸਿੱਖਾਂ ਨੂੰ ਸੰਸਕ੍ਰਿਤ ਦੀ ਵਿੱਦਿਆ ਦੇਣ ਤੋਂ ਨਾਂਹ ਕਰ ਦਿੱਤੀ। ਉਸ ਦੇ ਖਿਆਲ ਵਿੱਚ ਸੰਸਕ੍ਰਿਤ ਸਿਰਫ ਬ੍ਰਾਹਮਣ ਹੀ ਪੜ੍ਹ ਸਕਦੇ ਸਨ, ਹੋਰਨਾਂ ਨੂੰ ਸੰਸਕ੍ਰਿਤ ਪੜ੍ਹਾਉਣਾ ਪਾਪ ਸੀ। ਸੰਸਕ੍ਰਿਤ ਪੜ੍ਹ ਕੇ ਲੋਕੀ ਉਹ ਗ੍ਰੰਥ ਪੜ੍ਹ ਸਕਦੇ ਸਨ ਜਿਨ੍ਹਾਂ ਵਿੱਚ ਉਸ ਸਮੇਂ ਦੇ ਸਾਰੇ ਧਾਰਮਿਕ ਵਿਚਾਰ ਲਿਖੇ ਹੋਏ ਸਨ। ਰਘੁਨਾਥ ਨੂੰ ਪੂਰਾ ਗਿਆਨ ਸੀ, ਜੇ ਦੂਜਿਆਂ ਨੇ ਇਹ ਗ੍ਰੰਥ ਪੜ੍ਹ ਲਏ ਤਾਂ ਉਹਨਾਂ ਨੂੰ ਪਤਾ ਚੱਲ ਜਾਵੇਗਾ ਕਿ ਇਹਨਾਂ ਵਿੱਚ ਕੀ ਕੁਝ ਲਿਖਿਆ ਹੋਇਆ ਹੈ। ਫਿਰ ਉਹ ਪੂਜਾ ਪਾਠ ਕਰਵਾਉਣ ਵਾਲਿਆਂ ਕੋਲੋਂ ਝੂਠ ਬੋਲ ਕੇ ਪੈਸੇ ਨਹੀਂ ਲੈ ਸਕਣਗੇ, ਜਿਵੇਂ ਉਹ ਪਹਿਲਾਂ ਲੈਂਦੇ ਆ ਰਹੇ ਸੀ। ਉਹਨਾਂ ਨੂੰ ਦੇਵਤਿਆਂ ਦੇ ਨਾਂ ਉੱਪਰ ਡਰਾਉਂਦੇ ਆ ਰਹੇ ਸੀ। ਇਸ ਡਰ ਦੇ ਮਾਰੇ ਉਹ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਾਉਣਾ ਨਹੀਂ ਚਾਹੁੰਦਾ ਸੀ। ਗੁਰੂ ਗੋਬਿੰਦ ਰਾਏ ਜੀ ਨੇ ਆਪ ਉਹਨਾਂ ਗ੍ਰੰਥਾਂ ਨੂੰ ਪੜ੍ਹਿਆ ਹੋਇਆ ਸੀ। ਉਹ ਇਸ ਲਈ ਚਾਹੁੰਦੇ ਸਨ ਕਿ ਉਹਨਾਂ ਦੇ ਸਿੱਖਾਂ ਨੂੰ ਵੀ ਪਤਾ ਲੱਗ ਜਾਵੇ ਕਿ ਉਹਨਾਂ ਗ੍ਰੰਥਾਂ ਵਿੱਚ ਕਿਹੜਾ ਗਿਆਨ ਉਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਲਈ ਛੱਡਿਆ ਸੀ। ਸਿੱਖ ਉਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਅਨਪੜ੍ਹਾਂ ਵਾਲੇ ਪਖੰਡ ਛੱਡ ਦੇਣ।
ਗੁਰੂ ਜੀ ਨੇ ਪੰਜ ਸਿੱਖਾਂ ਨੂੰ ਭਗਵੇ ਬਸਤਰ ਪਹਿਨਾ ਕੇ ਨਿਰਮਲੇ ਸੰਤਾਂ ਦਾ ਬਾਣਾ ਬਣਵਾ ਕੇ ਕਾਂਸ਼ੀ ਸੰਸਕ੍ਰਿਤ ਵਿੱਦਿਆ ਸਿੱਖਣ ਲਈ ਭੇਜਿਆ। ਉਹਨਾਂ ਅਨੰਦਪੁਰ ਵਾਪਸ ਆ ਕੇ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਾਉਣੀ ਆਰੰਭ ਕੀਤੀ। ਸੰਸਕ੍ਰਿਤ ਪੜ੍ਹਨ ਨਾਲ ਸਿੱਖਾਂ ਨੇ ਵੇਦਾਂ ਤੇ ਪੁਰਾਣਾਂ ਵਿੱਚ ਗਿਆਨ ਪ੍ਰਾਪਤ ਕਰ ਲਿਆ। ਉਹਨਾਂ ਸਿੱਖਾਂ ਵਿੱਚ ਬ੍ਰਾਹਮਣ ਦੀ ਕੀਮਤ ਖਤਮ ਹੋ ਗਈ। ਉਹ ਸੱਚਾਈ ਜਿਹੜੀ ਹਜ਼ਾਰਾਂ ਸਾਲ ਪਹਿਲਾਂ ਇਹਨਾਂ ਬ੍ਰਾਹਮਣਾਂ ਨੇ ਆਮ ਜਨਤਾ ਕੋਲੋਂ ਛੁਪਾ ਕੇ ਰੱਖੀ ਸੀ, ਸਿੱਖਾਂ ਨੇ ਸਭ ਤੱਕ ਪਹੁੰਚਾ ਦਿੱਤੀ। ਔਰੰਗਜ਼ੇਬ ਦੇ ਡਰ ਦੇ ਮਾਰੇ ਸ਼ੀਆ ਤੇ ਸੂਫੀ ਵਿਦਵਾਨ ਵੀ ਅਨੰਦਪੁਰ ਆ ਪੁੱਜੇ। ਭਾਈ ਨੰਦ ਲਾਲ ਨੂੰ ਵੀ ਬਹਾਦਰ ਸ਼ਾਹ ਨੇ ਗੁਰੂ ਜੀ ਦੇ ਕੋਲ ਭੇਜ ਦਿੱਤਾ, ਜਦੋਂ ਔਰੰਗਜ਼ੇਬ ਨੇ ਨੰਦ ਲਾਲ ਨੂੰ ਮੁਸਲਮ ਬਣਾਏ ਜਾਣ ਦਾ ਹੁਕਮ ਕੀਤਾ ਸੀ। ਇਸ ਤਰ੍ਹਾਂ ਗੁਰੂ ਜੀ ਕੋਲ 52 ਕਵੀ ਹੋ ਗਏ। ਅਨੰਦਪੁਰ ਉਹਨਾਂ ਦਿਨਾਂ ਵਿੱਚ ਇੱਕ ਵਿੱਦਿਆ ਦਾ ਕੇਂਦਰ ਬਣ ਗਿਆ। ਜਿਹੜਾ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦਾ, ਉਸ ਨੂੰ ਗੁਰਮੁਖੀ ਸਿੱਖੇ ਬਿਨਾਂ ਵਾਪਸ ਨਾ ਜਾਣ ਦਿੱਤਾ ਜਾਂਦਾ। ਉਸ ਨੂੰ ਬਾਣੀ ਕੰਠ ਕਰਵਾਈ ਜਾਂਦੀ। ਜਾਣ ਲੱਗੇ ਨੂੰ ਇੱਕ ਬਾਣੀ ਦੀ ਕਿਤਾਬ ਦਿੱਤੀ ਜਾਂਦੀ। ਸਿੱਖ ਵਾਪਸ ਪਿੰਡ ਜਾ ਕੇ ਆਪਣੇ ਰਿਸ਼ਤੇਦਾਰਾਂ ਤੇ ਹੋਰ ਮਿਲਣ ਵਾਲੇ ਦੋਸਤਾਂ ਨੂੰ ਬਾਣੀ ਕੰਠ ਕਰਵਾਉਂਦਾ ਤੇ ਅਨੰਦਪੁਰ ਪੁੱਜ ਕੇ ਗੁਰਮੁਖੀ ਸਿੱਖਣ ਦੀ ਪ੍ਰੇਰਨਾ ਕਰਦਾ। ਉਹਨਾਂ ਦਿਨਾਂ ਵਿੱਚ ਗੁਰੂ ਜੀ ਸਿੱਖਾਂ ਪਾਸੋਂ ਇਕੱਠੀ ਹੁੰਦੀ ਮਾਇਆ ਗੁਰਦੁਆਰਿਆਂ ਦੀਆਂ ਇਮਾਰਤਾਂ ਦੀ ਦੇਖਭਾਲ ਤੇ ਕਿਲ੍ਹਿਆਂ ਦੀ ਉਸਾਰੀ ਦੇ ਨਾਲ-ਨਾਲ ਗੁਰੂ ਨਾਨਕ ਘਰ ਦੀ ਸਿੱਖਿਆ ਦਾ ਪ੍ਰਚਾਰ ਕਰਨ ਉੱਪਰ ਵੀ ਖਰਚ ਕਰਦੇ। ਉਹਨਾਂ ਨੇ ਸਿੱਖਾਂ ਵਿੱਚ ਬੀਰ ਰਸ ਪੈਦਾ ਕਰਨ ਲਈ ਕਵੀ ਪਾਸੋਂ ਵਾਰਾਂ ਲਿਖਵਾਈਆਂ। ਵਿਦਵਾਨਾਂ ਕੋਲੋਂ ਪੁਰਾਣਾਂ ਦੇ ਉਲੱਥੇ ਗੁਰਮੁਖੀ ਵਿੱਚ ਕਰਵਾਏ। ਪੁਰਾਣ ਜਿਹੜੇ ਸੱਚਾਈ ਨਾਲੋਂ ਕਿਤੇ ਵੱਧ ਦਾਨ, ਪੂਜਾ ਤੇ ਪਾਠਾਂ ਨਾਲ ਭਰੇ ਹੋਏ ਹਨ, ਜਿਨ੍ਹਾਂ ਦੀ ਸਿੱਖਿਆ ਭੋਲੀ ਜਨਤਾ ਨੂੰ ਅੰਧ-ਵਿਸ਼ਵਾਸੀ ਤੇ ਡਰਾਕਲ ਬਣਾਉਂਦੀ ਸੀ। ਗੁਰੂ ਜੀ ਨੇ ਪੁਰਾਣਾਂ ਦੇ ਵਿਸ਼ਿਆਂ ਉੱਪਰ ਵਾਰਾਂ ਲਿਖਵਾਈਆਂ, ਜਿਨ੍ਹਾਂ ਵਿੱਚ ਬੀਰ ਰਸ ਭਰ ਦਿੱਤਾ ਤੇ ਪੱਥਰਾਂ ਦੀ ਪੂਜਾ ਕਢਵਾ ਦਿੱਤੀ। ਸਿੱਖਾਂ ਨੂੰ ਸ਼ਕਤੀ ਦੇ ਪੁਜਾਰੀ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਆਪ ਵੀ ਬਹੁਤ ਬਾਣੀ ਦੀ ਰਚਨਾ ਕੀਤੀ ਸੀ। ਅਨੰਦਪੁਰ ਛੱਡਣ ਸਮੇਂ ਉਹ ਗ੍ਰੰਥ ਖੱਚਰਾਂ ਉੱਪਰ ਲੱਦੇ ਹੋਏ ਸਨ। ਸਰਸਾ ਨਦੀ ਵਿੱਚ ਪਾਣੀ ਦਾ ਵਹਾਅ ਵਧਣ ਕਾਰਨ ਉਹ ਸਾਰੇ ਗ੍ਰੰਥ ਨਦੀ ਵਿੱਚ ਰੁੜ੍ਹ ਗਏ। ਉਹਨਾਂ ਦੀ ਰਚੀ ਹੋਈ ਬਾਣੀ ਵਿੱਚੋਂ ਬਹੁਤ ਥੋੜ੍ਹੀ ਬਾਣੀ ਬਚੀ ਹੋਈ ਸੀ, ਜਿਵੇਂ ਕਿ ਜਾਪ ਸਾਹਿਬ, ਅਕਾਲ ਉਸਤਤ, ਸਵੱਈਏ, ਚੰਡੀ ਚਰਿੱਤਰ।
24 ਅਵਤਾਰ, ਬਚਿੱਤਰ ਨਾਟਕ, ਪੀਰ ਮਹਿੰਦੀ, ਉਪ ਅਵਤਾਰ, ਵਾਰ ਭਗਉਤੀ ਜੀ ਕੀ, ਸ਼ਸਤਰ ਨਾਮ ਮਾਲਾ, ਗਿਆਨ ਪ੍ਰਬੋਧ, ਚਰਿੱਤਰ ਪਖਿਆਨ ਤੇ ਕੁਝ ਹੋਰ ਸ਼ਬਦ। ਗੁਰੂ ਨਾਨਕ ਦੇ ਘਰ ਵਿੱਚ ਕੀਰਤਨ ਨੂੰ ਪ੍ਰਧਾਨ ਮੰਨਿਆ ਗਿਆ ਹੈ। ਔਰੰਗਜ਼ੇਬ ਸੁੰਨੀ ਮੁਸਲਮਾਨ ਸੀ। ਸੰਗੀਤ ਉਸ ਦੀ ਸ਼ਰ੍ਹਾ ਦੇ ਖਿਲਾਫ਼ ਸੀ। 1670 ਈਸਵੀ ਵਿੱਚ ਔਰੰਗਜ਼ੇਬ ਨੇ ਆਪਣੇ ਰਾਜ ਵਿੱਚ ਸੰਗੀਤ ਦਾ ਗਾਉਣਾ ਬੰਦ ਕਰ ਦਿੱਤਾ। ਸੰਗੀਤ ਦੇ ਕਲਾਕਾਰਾਂ ਅਨੰਦਪੁਰ ਆ ਕੇ ਡੇਰੇ ਲਾਏ, ਜਿੱਥੇ ਉਹਨਾਂ ਦੀ ਵਿੱਦਿਆ ਨੂੰ ਸਨਮਾਨ ਪ੍ਰਾਪਤ ਸੀ। ਗੁਰੂ ਗੋਬਿੰਦ ਸਿੰਘ ਜੀ ਆਪ ਮਿਰਦੰਗ, ਜੋੜੀ ਤੇ ਸਰੰਦਾ ਬਹੁਤ ਸੋਹਣਾ ਵਜਾਉਂਦੇ ਸਨ। ਗੁਰੂ ਜੀ ਦੇ ਹੁਕਮ ਨਾਲ ਅੰਨ੍ਹੇ ਮੰਗਤਿਆਂ ਨੂੰ ਸੰਗੀਤ ਦਾ ਗੁਣ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਉੱਪਰ ਖੜ੍ਹੇ ਕਰ ਦਿੱਤਾ ਗਿਆ, ਜਿਹੜੇ ਗਲੀਆਂ ਵਿੱਚ ਮੰਗਦੇ ਫਿਰਦੇ ਸਨ ਤੇ ਦੂਜਿਆਂ ਉੱਪਰ ਭਾਰ ਬਣੇ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।